ਸਤਿ ਸ਼੍ਰੀ ਅਕਾਲ ਜੀ। ਆਪਾਂ ਧਰੇ ਨੇ ਆਲੂ ਉਬਲਣੇ ਤੇ ਆਪਾਂ ਆਲੂ ਉਬਲਣੇ ਕਿਉਂਕਿ ਅੱਜ ਆਲੂ ਵਾਲੇ ਪਰੌਂਠੇ ਬਣਨਗੇ ਆਪਣੇ, ਕਿਉਂਕਿ ਬੇਟਾ ਆਇਆ ਹੋਇਆ ਤੇ ਬੇਟਾ ਆਲੂ ਵਾਲੇ ਪਰੌਂਠੇ ਖਾ ਕੇ ਬੜੇ ਖੁਸ਼ ਰਹਿੰਦਾ। ਆਪਾਂ ਨਾਲ ਕੜਾਹੀ ਵੀ ਧਰੀ, ਤੜਕਾ ਲਾਵਾਂਗੇ। ਆਲੂ ਰਿੱਝਦੇ ਰਿੱਝਦੇ ਆਪਾਂ ਚਾਰ ਕੁ ਭਾਂਡੇ ਧੋ ਦਿੰਦੇ ਜਿਹੜੇ ਆਪਾਂ ਚਾਹ ਪੀਤੀ ਹੈ ਨਾ, ਚਾਹ ਵਾਲੇ ਭਾਂਡੇ ਨੇ ਦੋ ਤੇ ਕੁਛ ਥੋੜ੍ਹਾ ਜਿਹਾ ਆਪਾਂ ਹੋਰ ਵੀ ਖਾਧਾ, ਜਿਹੜੀ ਆਪਣੀ ਥਾਲੀ ਖਰਾਬ ਹੋ ਗਈ ਅੱਜ। ਥਾਲੀ ਦੇ ਵਿੱਚ ਮੈਂ ਜਲੇਬੀਆਂ ਗਰਮ ਕਰਕੇ ਖਾ ਗਈ, ਤਾਂ ਉਹ ਕਰਕੇ ਫਿਰ ਆਪਾਂ ਇਹ ਵੀ ਥਾਲੀ ਵੀ ਆਪਣੇ ਨਾਲ ਭਾਂਡੇ ਧੋਣ ਵਿੱਚ ਇੱਕ ਸ਼ਾਮਲ ਚੀਜ਼ ਹੋ ਗਈ, ਐਡ ਹੋ ਗਈ ਹੈਗੀ। ਤੇ ਆਪਣੇ ਆਲੂ ਉਧਰ ਸੀਟੀ ਲਾ ਰਹੇ ਨੇ ਤੇ ਆਲੂ ਜਦ ਤੱਕ ਆਪਣੇ ਤਿਆਰ ਹੋਣਗੇ, ਉਦ ਤੱਕ ਆਪਾਂ ਪਿਆਜ਼ ਵਗੈਰਾ ਸਾਰੇ ਕੱਟ ਲਵਾਂਗੇ, ਕਿਉਂਕਿ ਪਿਆਜ਼ ਕੱਟਣਾ ਹੀ ਆਪਾਂ ਰੱਖਾਂਗੇ। ਤੇ ਆਪਣਾ ਲਓ ਜੀ, ਭਾਂਡੇ ਤਾਂ ਧੋ ਹੋ ਗਏ ਨੇ ਤੇ ਆਲੂ ਆਪਣੇ ਉਬਲ ਚੁੱਕੇ, ਸੀਟੀਆਂ ਵੱਜ ਚੁੱਕੀਆਂ ਦੋ। ਜ਼ਿਆਦਾ ਆਪਾਂ ਸੀਟੀਆਂ ਨਹੀਂ ਲਵਾਉਂਦੇ, ਨਹੀਂ ਤਾਂ ਆਲੂ ਜ਼ਿਆਦਾ ਟੇਸਟ ਨਹੀਂ ਬਣ ਟੇਸਟ ਦਾ ਮਤਲਬ ਕਿ ਆਲੂ ਜ਼ਿਆਦਾ ਹੀ ਪਤਲੇ ਜਿਹੇ ਹੋ ਜਾਂਦੇ ਨੇ। ਇਹਨਾਂ ਦੇ ਵਿੱਚ ਫੁੱਟ ਕੇ ਪਾਣੀ ਪੈ ਜਾਵੇ ਆਲੂਆਂ 'ਚ ਤਾਂ ਫਿਰ ਇਹ ਬਿਲਕੁਲ ਵੀ ਚੰਗੇ ਨਹੀਂ ਬਣਦੇ, ਪਾਣੀ ਭਰ ਜਾਂਦਾ ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਭਾਂਡੇ ਧੋ ਲਏ ਤੇ ਹੱਥ ਧੋ ਕੇ ਆਪਾਂ ਟੂਟੀਆਂ ਧੋ ਲਈਆਂ, ਹੱਥ ਧੋ ਲਏ ਤੇ ਆਪਾਂ ਹੁਣ ਲਓ ਜੀ ਪਤੀਲੀ ਦਿੱਤੀ ਢੱਕ ਤੇ ਇੱਧਰੋਂ ਆਪਾਂ ਆਲੂ ਲਾਹ ਲਏ ਹੈਗੇ। ਤੇ ਆਲੂ ਦੇਖੋ, ਆਪਾਂ ਜ਼ਿਆਦਾ ਆਲੂ ਨਹੀਂ ਲਏ, ਆਪਾਂ ਸਿਰਫ ਚਾਰ ਆਲੂ ਲਏ ਨੇ, ਨਾਲ ਲਸਣ ਲਿਆ, ਲਸਣ ਵੀ ਲਿਆ ਆਪਾਂ ਨੇ ਨਾਲ, ਹਰੀਆਂ ਮਿਰਚਾਂ ਨੇ ਪੰਜ ਜਾਂ ਤੁਹਾਡੀ ਮਰਜ਼ੀ ਜਿੰਨੀ ਪਾਉਣੀ ਚਾਹੁੰਦੇ, ਇੱਕ ਪਿਆਜ਼ ਲਿਆ ਨਾਲ, ਕਿਉਂਕਿ ਪਿਆਜ਼ ਦੇ ਨਾਲ ਟੇਸਟ ਵੱਖਰਾ ਬਣੇਗਾ। ਆਪਾਂ ਸਾਰੇ ਹੀ ਆਲੂ ਛਿੱਲ ਲਾਂਗੇ। ਆਲੂ ਛਿੱਲਣ ਤੋਂ ਬਾਅਦ ਨਿੱਕੇ ਨਿੱਕੇ ਪਿਆਜ਼ ਕੱਢਦੇ ਹਾਂ, ਵਿੱਚ ਪਾਵਾਂਗੇ ਆਪਾਂ ਜਮੈਣ ਤੇ ਜੀਰਾ। ਇਹ ਦੋ ਚੀਜ਼ਾਂ ਅਸੀਂ ਪੱਕਾ ਪਾਉਂਦੇ ਹੁੰਦੇ। ਮੈਂ ਜਮੈਣ ਦੇਖੋ ਹੱਥ 'ਤੇ ਪਾ ਕੇ ਮਸਲ ਕੇ ਰੱਖਾਂਗੇ ਇਹਨੂੰ, ਰੱਖ ਕੇ ਤੇ ਫਿਰ ਆਪਾਂ ਇਹਦੇ ਵਿੱਚ ਜਮੈਣ ਵੀ ਪਾਵਾਂਗੇ ਜੀ। ਜਮੈਣ ਉਹਨੇ। ਲਓ ਜੀ, ਆਪਣੇ ਆਲੂ ਹੋ ਗਏ ਛਿੱਲ। ਹੁਣ ਆਲੂ ਛਿੱਲ ਵਿੱਚ ਪਿਆਜ਼ ਕੱਟ ਲਏ, ਜੀਰਾ, ਧਨੀਆ, ਹਰੀ ਮਿਰਚ ਆਪਾਂ ਸਾਰਾ ਕੁਛ ਐਡ ਕਰ ਲਿਆ, ਕਿਉਂਕਿ ਜਮੈਣ ਵੀ ਆਪਾਂ ਵਿੱਚ ਪਾਈ ਹੈਗੀ, ਜਮੈਣ ਦੇ ਨਾਲ ਟੇਸਟ ਬਣਦਾ। ਲਸਣ ਅਦਰਕ ਦਾ ਆਪਾਂ ਕੁੱਟ ਕੇ ਪੇਸਟ ਪਾਇਆ, ਮੈਂ ਅਦਰਕ ਵੀ ਤੜ ਕੇ ਇੱਕ ਟੁਕੜਾ ਪਾਇਆ, ਉਹਦਾ ਪੇਸਟ ਬਣ ਜਾਂਦਾ, ਕੁੱਟ ਲਓ ਜਿਹਦੇ ਵਿੱਚ ਬਣਾਉਣਾ। ਲਓ ਜੀ, ਪਰੌਂਠੇ ਆਪਣੇ ਹੋਣ ਲੱਗ ਗਏ ਤਿਆਰ ਤੇ ਬੇਟੇ ਮੇਰੇ ਨੂੰ ਪਰੌਂਠੇ ਬੜੇ ਹੀ ਟੇਸਟ ਲੱਗਦੇ ਨੇ ਇਹ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਘਰ 'ਚ ਬਣਾ ਕੇ ਦਿਆ ਕਰੋ ਇਸ ਤਰ੍ਹਾਂ ਕੇ ਨਾਲ, ਬੜੇ ਟੇਸਟੀ ਲੱਗਦੇ ਨੇ। ਦੇਸੀ ਘਿਓ 'ਚ ਬਣਾਓ ਤੇ ਜਾਂ ਤੁਸੀਂ ਜੀ ਬਣਾਓ ਰਿਫਾਇੰਡ ਦੇ ਵਿੱਚ। ਆਪਣੇ ਹੋ ਗਏ ਪਰੌਂਠੇ ਤਿਆਰ ਤੇ ਤੁਸੀਂ ਜ਼ਰੂਰ ਖਾ ਕੇ ਦੱਸਿਓ ਕਿ ਮੇਰੇ ਪਰੌਂਠੇ ਤੁਹਾਨੂੰ ਕਿਸ ਤਰੀਕੇ ਦੇ ਲੱਗਦੇ ਨੇ, ਕਿਉਂਕਿ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਸੀਂ ਮੇਰੇ ਨਾਲ ਬਣੇ ਰਹੋ। ਕਰੋ ਜੀ, ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਪਾਉਂਦੇ, ਛੋਟੀ ਹੀ ਵੀਡੀਓ ਇੱਕ ਬਣਾਈ ਹੈਗੀ, ਜ਼ਿਆਦਾ ਨਹੀਂ ਬਣਾਈ। ਤੇ ਦੇਖੋ ਤੁਸੀਂ ਪਰੌਂਠਿਆਂ ਦਾ ਕਲਰ ਵੀ ਕਿੰਨਾ ਸੋਹਣਾ। ਹਮੇਸ਼ਾ ਘੱਟ ਸੇਕ ਤੇ ਪਰੌਂਠੇ ਪਕਾਉਂਗੇ ਤਾਂ ਬਹੁਤ ਸੋਹਣੇ ਪਰੌਂਠੇ ਬਣ ਜਾਂਦੇ, ਨਹੀਂ ਤਾਂ ਜਲ ਜਾਂਦੇ ਨੇ ਜ਼ਿਆਦਾ ਸੇਕ ਦੇ ਉੱਪਰ। ਦੇਖੋ, ਕੜਾਕੇਦਾਰ ਪਰੌਂਠੇ ਨੇ ਤੇ ਮੇਰੇ ਤਾਂ ਖਾਣ ਨੂੰ ਬੜਾ ਦਿਲ ਕਰਿਆ ਸੀ ਕਿ ਮੈਂ ਖਾ ਲਾਂ, ਤੇ ਪਰ ਮੈਂ ਇਸ ਤੋਂ ਬਾਅਦ 'ਚ ਹੀ ਖਾਣੇ ਆ, ਮੇਰੀ ਵਾਰੀ ਬਾਅਦ 'ਚ ਹੀ ਆਉਣੀ ਹੈ, ਕਿਉਂਕਿ ਵਿਚਾਰੀ ਜਨਾਨੀਆਂ ਦੀ ਵਾਰੀ ਬਾਅਦ 'ਚ ਹੀ ਆਉਂਦੀ ਹੈ, ਲੇਡੀਜ਼ ਦੀ, ਕਿਉਂਕਿ ਪਹਿਲਾਂ ਲੇਡੀਜ਼ ਨੇ ਘਰ ਦੇ ਕੰਮ ਨਿਪਟਾਉਣੇ ਹੁੰਦੇ ਨੇ, ਉਸ ਤੋਂ ਬਾਅਦ ਸਾਰੇ ਪਰੌਂਠੇ ਬਣਦੇ ਨੇ। ਲਓ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਹੋ ਗਿਆ ਤੇ ਇੱਧਰ ਆਪਣਾ ਤਵਾ ਵਿਚਾਰਾ ਦੇਖੋ ਕਿੱਦਾਂ ਜਲ ਰਿਹਾ। ਆਪਾਂ ਹੋਰ ਵੀ ਇਹਦੇ ਉੱਪਰ ਪਰੌਂਠੇ ਬਣਾ ਕੇ ਪਾਵਾਂਗੇ। ਪਹਿਲਾਂ ਆਪਾਂ ਇਹ ਗਰਮਾ ਗਰਮ ਪਰੌਂਠਾ ਬੇਟੇ ਨੂੰ ਫੜਾ ਦਿੰਦੇ ਆਂਗੇ, ਜਦ ਤੱਕ ਉਹ ਖਾਏਗਾ ਉਦੋਂ ਤੱਕ ਆਪਾਂ ਦੂਸਰੇ ਪਰੌਂਠੇ ਦੀ ਤਿਆਰੀ ਕਰ ਲਾਂਗੇ। ਲਓ ਜੀ, ਆਪਣੇ ਦੋ ਪਰੌਂਠੇ ਬਣ ਕੇ ਤਿਆਰ ਹੋ ਗਏ। ਦਹੀਂ ਦਹੀਂ ਦੇ ਵਿੱਚ ਜੋ ਮੈਂ ਪਾਇਆ ਆਪਣੇ ਬੇਟੇ ਨੂੰ ਅੱਜ ਕਿਹਾ ਪਾ ਕੇ ਦੇਖ, ਪੁਦੀਨੇ ਦਾ ਪਾਊਡਰ, ਕਾਲੀ ਮਿਰਚ ਤੇ ਨਮਕ ਪਾਵਾਂਗੇ ਉਹਨੇ ਨਾਲ।
ਆਪਣੇ।
ਪਰੌਂਠੇ ਬਣ ਕੇ ਤਿਆਰ ਹੋ ਗਏ। ਹੁਣ ਆ ਗਈ ਆਪਣੇ ਕੱਪੜਿਆਂ ਦੀ ਵਾਰੀ, ਕਿਉਂਕਿ ਆਪਾਂ ਨੇ ਮਸ਼ੀਨ ਵੀ ਉੱਧਰ ਲਾ ਰੱਖੀ ਸੀ। ਹੁਣ ਕੱਪੜੇ ਆਪਣੇ ਰੈਡੀ ਹੋ ਗਏ ਨੇ। ਹੁਣ ਆਪਾਂ ਕੱਪੜੇ ਸੁੱਕਣੇ ਪਾਵਾਂਗੇ, ਕਿਉਂਕਿ ਹਰ ਇੱਕ ਔਰਤ ਦੋ ਦੋ ਕੰਮ ਕਰਨੇ ਹੀ ਇੱਕ ਟਾਈਮ 'ਤੇ ਚੰਗਾ ਸਮਝਦੀ ਹੈ, ਕਿਉਂਕਿ ਉੱਧਰ ਆਪਾਂ ਪਰੌਂਠੇ ਬਣਾਉਣ ਲੱਗ ਗਏ ਸੀ, ਕਿਚਨ ਦੇ ਕੰਮ ਤਿਆਰ ਲੱਗ ਗਏ ਸੀ, ਅਤੇ ਇੱਧਰ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਪਾਤੇ। ਜਦ ਤੱਕ ਆਪਣੇ ਪਰੌਂਠੇ ਬਣੇ ਅਤੇ ਉਦੋਂ ਤੱਕ ਆਪਣੇ ਕੱਪੜੇ ਵੀ ਧੋਤੇ ਗਏ ਸੀਗੇ। ਅਤੇ ਆਪਾਂ ਕੱਪੜੇ ਜਿਹੜੇ ਹਮੇਸ਼ਾ ਮੈਂ ਅੰਦਰ ਹੀ ਸੁੱਕਣੇ ਪਾਉਂਦੀ ਹਾਂ, ਬਾਹਰ ਕੱਪੜੇ ਨਹੀਂ ਮੈਂ ਪਾਉਂਦੀ, ਕਿਉਂਕਿ ਸਟੈਂਡ ਮੈਨੂੰ ਅੰਦਰ ਬਾਹਰ ਕਰਨਾ ਬਹੁਤ ਮੁਸ਼ਕਲ ਲੱਗਦਾ ਵਾ, ਇਸ ਲਈ ਮੈਂ ਅੰਦਰ ਹੀ ਸੁਕਾਉਂਦੀ ਹਾਂ। ਗਰਮੀਆਂ ਦੇ ਵਿੱਚ ਕੱਪੜੇ ਹਮੇਸ਼ਾ ਸ਼ਾਮੀ ਹੀ ਸੁਕਾਓ, ਕਿਉਂਕਿ ਇਹਨਾਂ ਦੇ ਕਲਰ ਫੇਟ ਨਹੀਂ ਹੁੰਦੇ। ਜਾਂ ਤੁਸੀਂ ਇਹਨਾਂ ਨੂੰ ਉਲਟੇ ਕਰਕੇ ਪਾਓ, ਜੇ ਤੁਸੀਂ ਪਾਉਣਾ ਵੀ ਚਾਹੁੰਦੇ ਤਾਂ ਪੰਜ ਦਸ ਮਿੰਟ ਲਈ ਧੁੱਪ 'ਚ। ਵੈਸੇ ਤਾਂ ਇਹਨੂੰ ਅੰਦਰ ਹੀ ਕੱਪੜੇ ਸੁਕਾਉਣੇ ਠੀਕ ਰਹਿੰਦੇ ਨੇ ਅਤੇ ਮੈਂ ਅੰਦਰ ਹੀ ਕੱਪੜੇ ਸੁਕਾਉਂਦੀ ਹੁੰਦੀ ਹੈਗੀ। ਕੱਪੜੇ ਵੀ ਬਹੁਤ ਹੋ ਜਾਂਦੇ ਨੇ, ਚਾਹੇ ਘਰ ਦੇ ਦੋ ਮੈਂਬਰ ਆ ਚਾਹੇ ਤਿੰਨ ਮੈਂਬਰ ਨੇ, ਕਿ ਹਰ ਇੱਕ ਇਨਸਾਨ ਦੇ ਕੱਪੜੇ ਦੋ ਦੋ ਸੂਟ ਤਾਂ ਡੇਲੀ ਦੇ ਆਰਾਮ ਨਾਲ ਹੋ ਜਾਂਦੇ ਨੇ। ਅਤੇ ਆਪਾਂ ਹੁਣ ਕੱਪੜੇ ਪਾਉਣ ਲੱਗੇ ਹਾਂ। ਅਤੇ ਮੇਰੇ ਬੇਟੇ ਦੇ ਵੀ ਕਾਫੀ ਕੱਪੜੇ ਸੀ, ਜਿਹੜੇ ਕਿ ਬਹੁਤ ਵੰਡ ਕੱਪੜਿਆਂ ਦੀ ਸੀਗੀ। ਧੋਤੇ ਤਹਿ ਲਾ ਕੇ ਆਪਾਂ ਉਹਦੇ ਕੱਪੜੇ ਸੰਭਾਲ ਦਿੱਤੇ ਨੇ। ਹੁਣ ਅਸੀਂ ਆਪਣੇ ਹਸਬੈਂਡ ਵਾਈਫ ਦੇ ਕੱਪੜੇ ਹੀ ਰਹਿ ਗਏ ਸੀ, ਜੋ ਕਿ ਆਪਾਂ ਸੁਕਾਉਣ ਲੱਗੇ ਹੋਏ ਹੈਗੇ। ਤੁਸੀਂ ਵੀ ਘਰ ਦੇ ਵਿੱਚ ਇੱਕ ਕੰਮ ਦੇ ਟਾਈਮ ਦੋ ਦੋ ਕੰਮ ਜ਼ਰੂਰ ਕਰਿਆ ਕਰੋ। ਮਸ਼ੀਨ ਲਾਤੀ ਤਾਂ ਕਿਚਨ ਦਾ ਕੰਮ ਕਰ ਲਿਆ। ਮਸ਼ੀਨ ਆਪਾਂ ਕਿਹੜਾ ਭੈਣਾਂ ਆਪੇ ਹੀ ਧੋਣੇ, ਹੱਥ ਨਾਲ ਧੋਣੇ ਹੁੰਦੇ ਨੇ। ਮਸ਼ੀਨ 'ਚ ਪਾ ਕੇ ਕੱਪੜੇ ਆਰਾਮ ਨਾਲ ਤੁਸੀਂ ਹੋਰ ਕੰਮ ਕਰ ਲਿਆ ਕਰੋ, ਤਾਂ ਜਲਦੀ ਵਿਹਲੀਆਂ ਹੋ ਜਿਆ ਕਰੋ, ਕਿਉਂਕਿ ਫਿਰ YouTube 'ਤੇ ਲੱਗਣਾ ਹੁੰਦਾ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਨੂੰ ਹੀ ਵਾਰ-ਵਾਰ ਕਹਿੰਦੀ ਹਾਂ, ਤੁਸੀਂ ਬਣੇ ਰਹੋ ਮੇਰੇ।